ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਦਿਖਾਵਾਂਗੇ, ਇੱਕ ਨੀਲੀ 'ਚ ਪੈਂਦੀ ਤੇ ਇੱਕ ਮੋਰਾ 'ਚ, ਤੇ ਇੱਕ ਦਿਖਾਵਾਂਗੇ ਗੱਭਣ ਬੈੜ ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
Mobile number?
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਪਹਿਲੇ ਨੰਬਰ ਤੇ ਆਪਾਂ ਜਿਹੜੀ ਕ੍ਰਾਸ ਬੈੜ ਦੇਖੀ ਜਾਂਦੇ ਆ, ਜਰਸੀ 'ਚ ਆ ਗਈ ਹਨਾ?
ਜਰਸੀ ਕ੍ਰਾਸ ਆ ਗਈ ਬਾਈ।
ਠੀਕ ਹੈ, ਕਿਹੜਾ ਸੂਆ ਸੂੰਦੀ ਆ?
ਦੋ ਦੋ ਵੀਰੇ, ਕਹਿਣ ਨੂੰ ਚਾਹੇ ਮੈਂ ਦੂਜਾ ਸੂਆ ਕਹਿ ਰੀਜਨਲ ਤੀਜਾ ਸੂਆ
ਠੀਕ ਹੈ, ਤੀਜਾ ਸੂਆ ਸੂੰਦੀ ਆ।
ਕਹਿਣ ਨੂੰ ਚਾਹੀਦਾ।
ਤੇ ਦਿਨ ਕਹਿ ਲੈਂਦੇ ਸੂਣ ਦੇ?
ਦਿਨ ਵੀਰੇ ਪੰਜ ਚਾਰ ਲਊਗੀ ਸੂਣ ਦੇ।
ਠੀਕ ਹੈ, ਪੰਜ ਚਾਰ ਦਿਨ ਇਹਦੇ ਸੂਣ 'ਚ ਬਾਕੀ ਪਏ ਆ। ਤੇ ਕਿੰਨਾ ਕੁ ਦੁੱਧ ਦੱਸਿਆ ਗਿਆ ਆਪਣੇ ਇਹਦੇ ਵੀ ਕਿੰਨਾ ਪਾਏ ਨੇ?
ਦੁੱਧ ਪਹਿਲੀ ਗੱਲ ਤਾਂ ਵੀਰੇ, ਜਿਹੜੇ ਵੀਰ ਨੇ ਮੈਂ ਆਪਦਾ ਹਿਸਾਬ ਨਾਲ ਸੋਚ ਸਮਝ ਕੇ ਲੈ ਕੇ ਆਇਆ, ਜਿਹੜਾ ਵੀਰ ਲੈ ਕੇ ਜਾਊ ਆਪਦਾ ਸੋਚ ਸਮਝ ਕੇ ਲੈ ਕੇ ਜਾਵੇ ਹਨਾ। ਦੁੱਧ ਵੀਹ ਬਾਈ ਤੋਂ ਮਤਲਬ ਵੀਹ ਤੋਂ ਬਾਈ ਕਿਲੋ ਦੀ ਗਾਰੰਟੀ ਨਾਲ ਦੁੱਧ ਬੈਠ ਦੇ ਦਾਂਗੇ ਆਪਾਂ।
ਠੀਕ ਹੈ, ਵੀਹ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਵੀਹ ਕਿਲੋ ਨਾਰਮਲ ਵੀਰੇ।
ਕੱਦ ਕਾਠ ਰਾਜੀ ਸਮੀ ਬੜੀ ਓਕੇ ਹਨਾ।
ਉਹ ਬੈਠ ਫਸ ਫਸ ਤੁਰਨਾ ਹਜੇ ਬੈਠਣਾ, ਹਜੇ ਪੰਜ ਚਾਰ ਦਿਨ ਲੈਣੀ, ਜਿੰਨਾ ਲੈ ਹੋਵੇ ਨਹੀਂ ਹੋਰ ਤਿਆਰ ਕਰ।
ਸੋ ਲੇਵਾ ਦੇਖੋ ਨੇੜ ਤੋਂ ਸੋਹਣਾ ਸਾਫ ਸੁਥਰਾ। ਤੇ ਜੇਕਰ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਰਹੂ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਆਪਾਂ ਜਾਇਜ਼।
ਜ਼ਿਆਦਾ ਤਾਂ ਨਹੀਂ ਹੋਣਗੇ?
ਨਹੀਂ ਵੀਰੇ, ਜ਼ਿਆਦਾ ਨਹੀਂ ਵਿਕਣਾ ਤਾਂ ਮਾਲ ਮੁੱਲ ਹੀ ਹੈ।
ਠੀਕ ਹੈ, ਚੀਜ਼ ਦੇ ਹਿਸਾਬ ਨਾਲ ਹੋਣਗੇ ਹਨਾ।
ਚੀਜ਼ ਦੇ ਹਿਸਾਬ ਨਾਲ ਪੰਜ ਚਾਰ ਦਿਨ ਖੜਦੇ ਆ।
ਤੇ ਪੰਜ ਚਾਰ ਦਿਨ ਕੱਢਦੀ ਆ। ਸੂਆ ਸੂੰਦੀ ਆ, ਤੀਜਾ ਸੂੰਦੀ ਆ ਜੈਨੂਅਨ, ਤੇ ਥਣਾਂ ਦੀ ਸਾਫ ਆ ਪੂਰੀ। ਸਰਦੀ ਸਰਦੀ ਦੁੱਧ ਦਾ ਨਜ਼ਾਰਾ ਲਿਆ ਦੂ ਜਮਾਂ।
ਬਾਕੀ ਠੰਡੀ ਸੀ ਕੋਈ ਐ ਨਹੀਂ ਲੱਤ ਖਾਣ ਵਾਲੀ ਨਹੀਂ, ਕੋਈ ਮਗਰ ਬਹਿ ਜੇ, ਕੋਈ ਐ ਬਹਿ ਜੇ, ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਕੋਈ ਵੀਰ ਚੀਜ਼ ਚਲੇ।
ਠੀਕ ਹੈ, ਅੱਗੇ ਆਪਾਂ ਦੋ ਨੰਬਰ ਤੇ ਬੱਲੀ ਮੈਂ ਆ ਗਈ ਹਨਾ।
ਹਾਂਜੀ,
ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ,
ਠੀਕ ਹੈ, ਦਿਨ ਕਹਿ ਲੈਂਦੀ ਆ ਇਹ?
ਦਿਨ ਵੀਰੇ ਬਸ ਪੰਜ ਚਾਰ ਦਿਨ ਲਊ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ। ਤੇ ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਮਾਲਕ ਨੇ ਆਪਣੇ ਦਾ?
ਵੀਰੇ ਪਤਾ ਕੀ ਆ, ਅਗਲੇ ਨੇ ਮੈਂ ਅੱਗੇ ਅੱਗੇ ਕਹਿ ਰਿਹਾ ਵੀ ਆਪ ਹੀ ਸਮਝ ਨਾਲ ਲੈ ਕੇ ਜਾਣਾ, ਯਾਨੀ ਕਿ ਜਿੱਥੋਂ ਲੈ ਕੇ ਆਇਆ ਮਾਲਕ ਨੇ ਚੌਦਾਂ ਕਿਲੋ ਫੋਨ ਦਾ ਦੱਸਿਆ ਵਾ, ਪਰ ਦੁੱਧ ਦਾ ਪਤਾ ਵੀ ਮੈਂ ਪੰਦਰਾਂ ਸੋਲਾਂ ਤੋਂ ਬਾਹਰ ਹੀ ਜਾਣਾਗਾ।
ਠੀਕ ਹੈ,
ਹਵਾਨਾ ਦੇਖ ਲਓ, ਸੂਨਾ ਟੱਚ ਕਰਦਾ ਮੈਂ ਗਾਂਗਾਂ ਵਾਂਗੂ ਹਵਾਨਾ ਤਿਆਰ ਕਰਨਾਗਾ ਮੱਝ ਨੇ, ਹਜੇ ਪੰਜ ਚਾਰ ਦਿਨ ਲੈਂਦੀ ਆ।
ਲੇਵਾ ਜਮਾ ਸੂ ਤੱਕ ਲਾਈ ਤੁਰੀ ਜਾਂਦੀ ਆ। ਠੀਕ ਹੈ, ਸੋ ਥਣ ਵਗੈਰਾ ਦੇਖ ਸਕਦੇ ਹੋ ਚਾਰੇ ਸਾਫ ਸੁਥਰੇ।
ਆ ਤੋਰ ਦੇ ਬਰੋ,
ਤੇ ਇਹਦਾ ਭਾਅ ਯਾਰ ਵੀ ਫੋਨ ਤੇ ਹੋਊਗਾ।
ਫੋਨ ਤੇ ਕਰਾਂਗੇ ਵੀਰੇ। ਦੇਖ
ਠੀਕ ਹੈ, ਧੋਰੀ ਵਾਰ ਨੂੰ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਗਰਮ ਨਹੀਂ ਵੀਰੇ ਆਪਣੇ ਕੋਈ ਵੀ ਪਸ਼ੂ, ਸਾਰੇ ਤਿੰਨੇ ਤਿੰਨੇ ਪਸ਼ੂ ਆਏ ਨਹੀਂ, ਜਿਵੇਂ ਮਰਜ਼ੀ ਕੋਈ ਉਹ ਕਰੀ ਚੱਲੇ ਕਿਸੇ ਨਾਲ ਹੱਥ, ਕੋਈ ਉਹ ਕਰੀ ਚੱਲੇ ਕਿਸੇ ਮਗਰ ਹਵਾਨੇ, ਕੋਈ ਚੱਕਰ ਨਹੀਂ।
ਠੀਕ ਹੈ, ਤੇ ਹਫਤਾ ਕੱਢਦੀ ਹੈ ਹਜੇ,
ਬਾਹਾਂ ਲੈ ਲਈ ਵੀਰੇ, ਪੰਜ ਛੇ ਨਾਰਮਲ ਲੈ ਲਈ।
ਸੋ ਪੰਜ ਛੇ ਦਿਨ ਸੂਣ ਚ ਬਾਕੀ ਆ। ਰਾਜੀ ਸਮੀ ਬੜੀ ਬਹੁਤ ਆ। ਸੂਆ ਸੂੰਦੀ ਆ ਦੱਸਣ ਅਨੁਸਾਰ ਦੂਜਾ, ਤੇ ਗ੍ਰੇਟਡ ਝੋਟੀ ਆ ਗਈ ਜਿਹਨੂੰ ਨੀਲੀ ਦਾ ਬੱਲੀ ਵੀ ਲਾ ਲਓ, ਕੁਛ ਮਰਜ਼ੀ ਲਾ ਸਕਦੇ ਇਹਨੂੰ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਜਾਇਜ਼। ਚੌਦਾਂ ਕਿਲੋ ਭਰੂਣ ਦਾ ਦੱਸਿਆ, ਪਰ ਤੁਸੀਂ ਆਪਦੀ ਸਮਝ ਨਾਲ ਲੈਣਾ ਵੀ ਇਹ ਚੌਦਾਂ ਦਊਗੀ ਕਿ ਬਾਰਾਂ ਦਊਗੀ ਕਿ ਤੁਸੀਂ ਛੇ ਚੋਣ ਜੋਗੇ ਜੀ ਗੱਲਾਂ।
ਦੇਖੋ
ਸੋ ਦੇਖੋ ਕੱਦ ਕਾਠ ਓਕੇ ਆ, ਪੂਰੀ ਸਮੀ ਬੜੀ, ਥਣ ਮੁੱਠੀ ਵਾਲਾ ਸੋਹਣਾ ਹਨਾ। ਤੇ ਲੇਵਾ ਸੂ ਤੱਕ ਲਾ ਦੂ ਜਮਾ।
ਲੇਵਾ
ਤੇ ਅੱਗੇ ਤੀਜੇ ਨੰਬਰ ਜਿਹੜੀ ਆਪਾਂ ਮੋਹਰਾ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਦੂਜਾ ਸੂੰਦੀ ਆ ਵੀ, ਕੰਨੀਆਂ ਆਏ ਦੰਦਾਂ ਦੀਆਂ ਕੱਢ ਦੂਗੀ ਆ
ਤੇ ਬਟਨ ਵਾਲੀ ਝੋਟੀ ਆ ਜਮਾ ਲੇਵੇ ਨੂੰ ਹਨਾ।
ਵੀਰੇ। ਹਵਾਨਾ ਦਾ ਮੰਨ ਲਓ ਵੀ ਚੱਲ ਜਿਹੜਾ ਵੀ ਰੱਬ ਵੀ ਮਤਲਬ ਦੇਖ ਕੇ ਲੈ ਕੇ ਆਣਾ ਨਾ। ਹਵਾਨੇ ਤਿੰਨੇ ਪਸ਼ੂਆਂ ਦੀ ਆਪਣੇ ਇੱਕ ਨੰਬਰ ਆ ਗਈ, ਐ ਚਵਾਈ ਚੁਈ ਤਿੰਨੇ ਹੀ ਪੂਰੇ ਓਕੇ ਆ।
ਦੁੱਧ ਕਿੰਨਾ ਕੁ ਪਾ ਦੂ ਅੰਦਾਜ਼ਾ ਜੇ?
ਇਹਦਾ ਪਲੂਣ ਦਾ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਵਾ ਵੀਰੇ।
ਬਾਕੀ ਅੱਲਾ ਦੀ ਸਮਝ ਨਾਲ ਲੈ ਕੇ ਜਾਵੇ।
ਹਾਂ, ਬਾਕੀ ਜਾਣੀ ਕਿ ਦੁੱਧ ਤਾਂ ਨਾਰਮਲ ਪੰਦਰਾਂ ਕਿਲੋ ਨਾਰਮਲ ਦੇਣਾ।
ਤੋਰੀ ਬਾਹਰ ਨੂੰ। ਪਰ ਕੱਦ ਕਾਠ ਪਤਲੀ ਚਮੜੀ ਵਾਲੀ ਝੋਟੀ ਹੈ ਹਨਾ,
ਪਤਲੀ ਚਮੜੀ ਵਾਲੀ, ਪੂਰੇ ਵੱਡੇ ਕੱਦ ਕਾਠ ਤੇ। ਕੋਈ ਯਾਰ ਆਪਾਂ ਨੂੰ ਵੀਡੀਓ 'ਚ ਆਪਾਂ ਨੂੰ ਐਂ ਲੱਗਦਾ ਵੀ ਛੋਟੀਆਂ ਨਾ ਹੋਣ, ਦੂਰੋਂ ਵੀਡੀਓ ਦੇਖ ਕੇ ਆਪਾਂ ਨੂੰ ਐਂ ਲੱਗਦਾ। ਆਪਾਂ ਵੀਡੀਓ ਦੱਸ ਦਿੰਦੇ ਆ ਵੀ ਤਿੰਨੇ ਪਸ਼ੂ ਪੂਰੇ ਵੱਡੇ ਕੱਦ ਕਾਠ ਦਾ, ਕੋਈ ਛੋਟਾ ਪਸ਼ੂ ਨਹੀਂ।
ਨਵਾਂ ਹਾਣ ਆ ਜਮਾ ਹਨਾ। ਸੋ ਨਵੇਂ ਹਾਣ 'ਚ ਝੋਟੀ ਆ, ਠੀਕ ਆ, ਫਿੱਟ ਫੜ ਲੇਵਾ ਜਮਾ, ਰਾਜੀ ਸੰਭੀ ਬੜੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾਮੀ ਨਹੀਂ।
ਇਹ ਝੜ ਰਿਹਾ ਵੀਰੇ ਝੋਟੀ ਦਾ।
ਦੂਜਾ ਸੂਆ ਸੂੰਦੀ ਆ, ਦਿਨ ਇਹ ਵੀ ਪੰਜ ਚਾਰ ਕੱਢਦੀ ਪਈ ਆ। ਸੋ ਚਕਾਠਾ ਚਕੂਠਾ ਦੇਖੋ ਮੈਂ ਇਹਦਾ, ਪਲੀ ਵੀ ਪੂਰੀ ਫੁੱਲ ਆ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਬਟਨ ਵਾਲਾ ਲੇਵਾਗਾ। ਬਾਰਾਂ ਕਿਲੋ ਮਾਲਕ ਦੱਸਦੇ ਆ, ਤੁਸੀਂ ਆਪਦੀ ਸਮਝਣਾ ਵੀ ਬਾਰਾਂ ਚ ਹੋ ਸਕਦੇ ਆ ਕਿ ਚੌਦਾਂ ਚ ਹੋ ਸਕਦੇ ਆ। ਤਿੰਨ ਨਗ ਦਿਖਾਤੇ ਗੱਭਣ, ਕੋਈ ਵੀ ਨਗ ਪਸੰਦ ਆ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਿਓ। ਮੇਰਾ ਕੰਮ ਆ ਸਿਰਫ ਤੇ ਸਿਰਫ ਵੀਡੀਓ ਕਵਰ ਕਰਨਾ, ਆਪਾਂ ਲਾਂਭੇ ਦੇ ਇੱਕ ਪਰਸੈਂਟ ਦੇ ਰੱਤੀ ਭਰਨੀ। ਕੋਲੇ ਆ ਕੇ ਦੇਖ ਕੇ ਮਾਲ ਖਰੀਦੋ। ਇੱਕ ਬੈੜ ਦਿਖਾਤੀ, ਦੋ ਦਿਖਾਤੀਆਂ ਮੱਝਾਂ। ਨੰਬਰ ਬੋਲਿਓ ਦੁਬਾਰੇ ਆਪਣਾ।
ਬਾਹਠ ਅੱਠ ਅਠੱਤੀ ਇਕਹੱਤਰ ਪੰਜ ਸਤਾਈ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।